ਰਾਲ ਬੁਸ਼ਟ ਕਰਨ ਵਸਤੂ ਦੀ ਸਥਿਤੀ ਅੱਛੇ ਪਹੁੰਚਿਆ ਗਿਆ ਕੀ ਕਹਣਾ ਤੁਹਾਡਾ ਜਿਵੇਂ ਤੁਸੀਂ ਇਹਨਾਂ ਨੂੰ ਦੱਸਿਆ ਹੈਗਾ ਕਿ ਪਾਣੀ ਦੀ ਕਿਲਤ ਹੈਗੀ ਇਹਨਾਂ ਦੀ ਪੋਸਟ ਦੇ ਉੱਤੇ ਰਾਈਟਿੰਗ ਦੀ ਹੈਗੀ ਕੀ ਕਹਣਾ ਤੁਹਾਡਾ ਨਹੀਂ ਵੈਸੇ ਤਾਂ ਬੀਐਸਐਫ ਦੇ ਬਰਾਲ ਤਾਂ ਸਦਾ ਹੀ ਜੜਦੀ ਕਲਾ ਜ਼ਰੰਦੇ ਆ ਸਾਡੇ ਸੈਨਿਕ ਹੋਣ ਜਾਰਦ ਸੈਨ ਬਲਾ ਦੇ ਜਵਾਨ ਹਮੇਸ਼ਾ ਹੀ ਮੈਂ ਇਹ ਗੱਲ ਕਹਣਾ ਵੀ ਇਹ ਜਾਗਦੇ ਨੇ ਤੇ ਅਸੀਂ ਸੌਂਨੇ ਆ ਸਾਰੇ ਲੋਕ ਸੋ ਅੱਜ ਮੈਂ ਆਪਣੇ ਪਿਆਰੇ ਲੋਕਾਂ ਚ ਇੱਕ ਵਾਰ ਫੇਰ ਆਇਆ ਤੇ ਮੇਰੀ ਵਿਧਾਨ ਸਭਾ ਕਿਉਂਕਿ ਪਾਕਿਸਤਾਨ ਦੇ ਬਾਡਰ ਨਾਲ ਲੱਗਦੀ ਹੈ ਜੰਮੂ ਕਸ਼ਮੀਰ ਦੇ ਬਾਡਰ ਨਾਲ ਲੱਗਦੀ ਹੈ ਸੋ ਇੱਥੇ 11 ਜਿਹੜੀਆਂ ਉਹ ਪੋਸਟਾਂ ਨੇ ਵੀ ਐਸਬ ਦੀਆਂ ਸੋ ਜਿਨ੍ਹਾਂ ਵਿੱਚ ਸਭ ਤੋਂ ਵੱਡੀ ਪੋਸਟ ਸਿੰਬਲਸ ਕੋਲ ਦੇ ਨਾਮ ਤੇ ਜਾਣੀ ਜਾਂਦੀ ਹੈ ਜਿੱਥੇ ਇਸ ਵੇਲੇ ਅਸੀਂ ਖੜੇ ਆਂ ਔਰ ਮੇਰੇ ਪਿੱਛੇ 200 ਮੀਟਰ ਤੇ ਪਾਕਿਸਤਾਨ ਦਾ ਏਰੀਆ ਸ਼ੁਰੂ ਹੋ ਜਾਂਦਾ ਸੋ ਇਹ ਬਾਡਰ ਹੈ ਔਰ ਵਿਸ਼ੇਸ਼ ਸੌਰਤੇ ਇਹ ਚੌਂਕੀ ਜਿੱਚੇ 1971 ਦੀ ਜੰਗ ਦੇ ਦੌਰਾਨ ਜਦੋਂ ਪਾਕਿਸਤਾਨੀ ਸੈਨਿਕਾਂ ਨੇ ਸਾਡੇ ਜਵਾਨਾਂ ਨੂੰ ਘੇਰ ਲਿਆ ਤੇ ਉਹਦੇ ਵਿੱਚ ਸਾਡੇ ਕਾਫੀ ਜਵਾਨ ਸ਼ਹੀਦ ਹੋਏ ਤੇ ਇੱਕ ਸਾਡਾ ਸਾਥੀ ਕਮਲਜੀਤ ਸਿੰਘ ਜਿਨੇ ਚੌਕੀ ਨੂੰ ਸੱੜਣਾ ਮناسب ਨਹੀਂ ਸਮਝਿਆ ਬੇਸ਼ੱਕ ਭਾਵੇਂ ਉਹ ਸ਼ਹੀਦੀ ਪ੍ਰਾਪਤ ਕਰ ਗਏ ਤਾਂ ਇਹ ਗੌਰਮੇ ਚੌਕੀ ਆ ਜਿੱਥੇ ਸ਼ਹੀਦ ਕਮਲਜੀਤ ਸਿੰਘ ਦਾ ਲਾਊਡ ਡੁੱਲਿਆ ਦੇਸ਼ਕਤਾ ਖਣਤਾ ਲਈ ਸੋ ਅੱਜ ਇਹ ਚੌਕੀ 'ਚ ਆਏ ਆ ਮੇਰੇ ਨਾਲ ਡਿਪਟੀ ਕਮਿਸ਼ਨਰ ਪਠਾਨਕੋਟ ਦਿੱਤਿਆ ਉਪਲ ਜੀ ਔਰ ਸਾਡੇ ਐਸਐਸਪੀ ਦਿਲਜਿੰਦਰਜੀਤ ਸਿੰਘ ਢਿੱਲੋ ਔਰ ਕਮਾਂਡੈਂਟ ਬੀਐਸਐਫ சுரேਸ਼ ਸਿੰਘ ਜੀ ਤੇ ਤਮਾਮ ਇਹਨਾਂ ਦੇ ਜਿਹੜੇ ਅਧਿਕਾਰੀ ਸਵਾਨ ਨੇ ਬੇਸਿਕਲੀ ਅੱਜ ਅਸੀਂ ਇਹਨਾਂ ਦੇ ਕੋਲ ਚਾਹ ਪੀਣ ਲਈ ਆਇਆ ਤੇ ਨਾਲ ਇਸ ਗੱਲ ਦਾ ਇਹਨਾਂ ਦੇ ਨਾਲ ਸਾਂਝ ਪਾਣ ਲਈ ਵੀ ਆਏ ਆ ਕਿ ਕਿਸੇ ਵੀ ਤਰ੍ਹਾਂ ਦਾ ਇਹ ਇਕਹਿਲਾਪਨ ਮਹਿਸੂਸ ਨਾ ਕਰਨ ਅਸੀਂ ਪੂਰਾ ਇਲਾਕਾ ਪੂਰਾ ਪੰਜਾਬ ਮਾਨਯੋਗ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੂਰੀ ਤਰ੍ਹਾਂ ਮਤਲਬ ਜਿਹੜੀ ਅਵੇਅਰ ਹੈਗੀ ਆ ਸੋ ਜਿਹੜਾ ਇੱਕ ਮਤਲਬ ਕਹਿ ਲਈਏ ਜ਼ਖਮ ਤਾਜ਼ਾ-ਤਾਜ਼ਾ ਸਾਡੇ ਉੱਤੇ ਅਤਵਾਦੀਆਂ ਨੇ ਕੀਤਾ ਪਹਿਲਗਾਮ ਦੇ ਅੰਦਰ ਸੋ ਇੱਕ ਵੱਖਰੀ ਤਰ੍ਹਾਂ ਦੀ ਸਿਚੁਏਸ਼ਨ ਜੋ ਅਸੀਂ ਸਾਰੇ ਦੇਸ਼ਵਾਸੀ ਗੁਜ਼ਰ ਰਹੇ ਹਾਂ ਲੋਕਾਂ ਦਾ ਗੁੱਸਾ ਵੀ ਬਹੁਤ ਇਸ ਗੱਲ ਦਾ ਹੈਗਾ ਸੋ ਭਾਰਤ ਸક્ષਮ ਹੈ ਪੰਜਾਬ ਦੀ ਮਾਤਰਭੂਮੀ ਸક્ષਮ ਹੈ ਦੁਸ਼ਮਣਾਂ ਨੂੰ ਜਵਾਬ ਦੇਣ ਦੇ ਲਈ ਸੋ ਇੱਥੇ ਆਏ ਬੜਾ ਵਧੀਆ ਲੱਗਿਆ ਔਰ ਇੱਕ ਵਧੀਆ ਕੋਆਰਡੀਨੇਸ਼ਨ ਸਾਡੀ ਆਲਰੇਡੀ ਬੜੀ ਚੰਦਰ ਕੋਆਰਡੀਨੇਸ਼ਨ ਹੈ ਸਿਵਲ ਪ੍ਰਸ਼ਾਸਨ ਦੀ ਔਰ BSF ਦੀ ਸੋ ਛੋਟੇ ਛੋਟੇ ਸਵਾਲ ਵੀ ਇਹਨਾਂ ਨੇ ਦੱਸਿਆ ਔਰ ਜੈਨੂਲ ਆ ਉਹ ਵੀ ਅਸੀਂ ਚਾਰਟ ਆਊਟ ਕਰਾਂਗੇ ਉਹ ਸਾਡੀ ਲਾਇਬਿਲਟੀ ਵੀ ਹੈ ਐਜ਼ ਅ ਸਰਕਾਰ ਸੋ ਪੂਰੀ ਤਰ੍ਹਾਂ ਚਾਹੀਓ ਬੁਮਿਆਲਦਾਰੀ ਆ ਚਾਹੇ ਸਾਡਾ ਮਾਧੂਪੁਰ ਦਾ ਏਰੀਆ ਜਿਹੜਾ ਵੀ ਜੰਮੂ ਕਸ਼ਮੀਰ ਔਰ ਪਾਕਿਸਤਾਨ ਲੱਗਦਾ ਥਰੂਆਊਟ ਪੰਜਾਬ ਸਾਰਿਆਂ ਦੇ ਉੱਤੇ ਅਸੀਂ ਪੂਰੀ ਨਿਗਰ ਰੱਖੀ ਹੋਈ ਆ ਸੋ ਅੱਜ ਆਏ ਆ ਬੜਾ ਚੰਗਾ ਲੱਗਿਆ ਨਾਲ ਮਿਲ ਕੇ ਇਹਨਾਂ ਦੀਆਂ ਗੱਲਾਂ ਸੁਣੀਆਂ ਇਹਨਾਂ ਦੇ ਮਸਲੇ ਵੀ ਸੁਨੇ ਆ ਜੋ ਪੂਰੀ ਚੜ੍ਹਦੀ ਕਲਾ ਚ ਨੇ ਡਟ ਕੇ ਅਸੀਂ ਹਰ ਸਥਿਤੀ ਦੇ ਲਈ ਇਹਨਾਂ ਦੇ ਨਾਲ ਹੈਗੇ ਆ ਸੋ ਸਿੰਬਲ ਸੋ ਜਿਹੜੀ ਚੌਂਕੀ ਆ ਇਹ ਇਹ ਗੌਰਮੇ ਚੌਂਕੀ ਆ ਤੇ ਇੱਥੇ ਕਾਫੀ ਲੋਕ ਆਉਂਦੇ ਜਾਂਦੇ ਆ ਔਰ ਮੈਂ ਸਮਝਦਾ ਕਿ ਸਾਡੇ ਇਲਾਕੇ ਦੀ ਇੱਕ ਦਰੋਹਰ ਵੀ ਆ ਸੋ ਇਹਨੂੰ ਬੀਐਸਐਫ ਦਾ ਦੇ ਨਾਲ ਸਾਡੀ ਬੈਟਰ ਕੋਆਰਡੀਨੇਸ਼ਨ ਆ ਇਹਨੂੰ ਹੋਰ ਜਿਹੜੀ ਕੋਈ ਰਿਕੁਆਇਰਮੈਂਟ ਹੈਗੀ ਆ ਉਹ ਵੀ ਅਸੀਂ ਇਹਨੂੰ ਕੰਪਲੀਟ ਕਰਕੇ ਤਾਂ ਪੂਰਾ ਚੜਦੀ ਕਲਾ ਦੇ ਸਾਡੇ ਜਿਹੜੇ ਜਵਾਨ ਕੰਮ ਕਰਦੇ ਸਰ ਸੁਪਾ ਸਰ ਬੜਾ ਵੱਡਾ ਡਿਸੀਜਨ ਆ ਮਾਨ ਜੋ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦਾ ਬਾਰਡਰ ਏਰੀਆ ਦੇ ਉੱਤੇ ਬੀਐਸਐਫ ਦੇ ਨਾਲ ਜਿੱਥੇ ਸਾਡੀ ਪੰਜਾਬ ਪੁਲਿਸ ਵੀ ਹਰ ਬਿਲ ਖੜੀ ਰਹਿੰਦੀ ਆ ਸੋ ਆਨ ਵਾਲੇ ਦਿਨਾਂ ਚ 5000 5000 ਹੋਮਗਾਰਡ ਦਾ ਜਵਾਨ ਜਿਹੜਾ ਕੇਵਲ ਬਾਰਡਰ ਏਰੀਆ ਲਈ ਹੋਏਗਾ ਜਿਹੜਾ ਡਰੱਗਸ ਦੇ ਖਿਲਾਫ ਆਪਣੀ ਪੈਣੀ ਨਿਗ੍ਹਾ ਰੱਖੇਗਾ ਸੋ ਉਹਦੀ ਵੀ ਆਨ ਵਾਲੇ ਦਿਨਾਂ ਚ ਭਰਤੀ ਹੋਣ ਦਾ ਮਾਨ ਜੋ ਮੁੱਖ ਮੰਤਰੀ ਜੀ ਨੇ ਐਲਾਨ ਕੀਤਾ ਥੈਂਕ ਯੂ ਅੱਜ ਕੌਣ ਚ ਤੁਸੀਂ ਸਾਰੇ ਮੋਰਲ ਅਪ ਕਰਨ ਵਾਸਤੇ اور ਕਾਫੀ ਚੀਜ਼ਾਂ ਜਿਹੜੀਆਂ ਹੈ ਇਹ ਬੁਨਿਆਦੀ ਸੁਰੱਖਿਆ ਜਿਹੜੀ ਹੈ ਉਹਦੇ ਬਾਰੇ ਵੀ ਗੱਲ ਹੋਈ ਰਹੀ ਹੈ ਤੁਹਾਡਾ ਕੀ ਕਹਿਣਾ ਕਿਵੇਂ ਪੂਰੀਆਂ ਕੀਤੀਆਂ ਜਾਣਗੀਆਂ ਦੇਖੋ ਅੱਜ ਅਸੀਂ ਸਿੰਬਲ ਸਕੂਲ ਵਿਖੇ ਜਿਹੜੀ ਬੀਐਸਐਫ ਦੀ ਪੋਸਟ ਹੈਗੀ ਹੈ ਉਹਨੂੰ ਵਿਜ਼ਿਟ ਕੀਤਾ ਹੈ ਤੇ ਬੜਾ ਕ੍ਰਿਟੀਕਲ ਟਾਈਮ ਚੱਲਦਾ ਪਿਆ ਹੈ ਤੇ ਇਸ ਕਰਕੇ ਜਿਹੜਾ ਕੋਆਰਡੀਨੇਸ਼ਨ ਸਾਡਾ ਸਿਵਲ ਪ੍ਰਸ਼ਾਸਨ ਪੁਲਿਸ ਦਾ ਤੇ ਬੀਐਸਐਫ ਦਾ ਕੋਆਰਡੀਨੇਸ਼ਨ ਬੈਟਰ ਹੋਏ ਕਿਉਂਕਿ ਪਠਾਨਕੋਟ ਇੱਕ ਬਾਰਡਰ ਜ਼ਿਲ੍ਹਾ ਹੈ ਤੇ ਬਾਰਡਰ ਜ਼ਿਲੇ ਹੋਣ ਕਰਕੇ ਇੱਥੇ ਕਾਫੀ ਸਾਰੇ ਜਿਹੜੇ ਇਸ਼ੂਜ਼ ਨੇ ਇਸ ਦੇ ਰਿਲੇਟਡ ਇਸ ਕਾਰਨ ਨੇ ਉਹਨਾਂ ਦਾ ਹੱਲ ਕਰਨ ਲਈ ਤੇ ਉਸ ਤੋਂ ਇਲਾਵਾ ਜਿਹੜੇ ਵੀ ਕੁਝ ਪੁਆਇੰਟਸ ਬੀਐਸਐਫ ਨੇ ਰੇਜ਼ ਕੀਤੇ ਹੈਗੇ ਜਿਹੜੇ ਕਿ ਸਿਵਲ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਨੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਠੀਕ ਹੈ ਲਾਈਟਸ ਦਾ ਜਿਹੜਾ ਤੁਸੀਂ ਮੈਂ ਦੱਸ ਚੁੱਕਿਆ ਹੈਗਾ ਇਸ ਤੋਂ ਇਲਾਵਾ ਜਿਹੜਾ ਹੈਗਾ ਹੋਰ ਸੁਰੱਖਤਾ ਬਾਰੇ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਕੀ ਕੀ ਹੋਰ ਚੀਜ਼ਾਂ ਦੀ ਲੋੜ ਹੈਗੀ ਹੈ ਸੈਕੰਡ ਡਿਫੈਂਸ ਲਾਈਨ ਨੂੰ ਦੇਖੋ ਅੱਜ ਮਾਨਜੋਗ ਕੈਬਨਟ ਮਿਸਟਰ ਸ਼੍ਰੀ ਰਾਜਨ ਪਟਾਰੂਚਕ ਜੀ ਵਿਸ਼ੇਸ਼ ਤੌਰ ਦੇਤੇ ਇਸ ਕਮਲਜੀਤ ਪੋਸਟ ਦੇ ਵਿੱਚ ਜਿਹੜੀ ਹੈਗੀ ਆ ਬੀਐਸਐਫ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਆਏ ਆ ਉਹਨਾਂ ਨੂੰ ਸ਼ਾਬਾਸ਼ ਦੇਣ ਲਈ ਆਏ ਔਰ ਇਹ ਸਾਰਾ ਏਰੀਆ ਜਿਹੜਾ ਕੇੜਾ ਦੀ ਰਹਿਮਾਈ ਹੇਠ ਇੱਥੇ ਚੱਲ ਰਿਹਾ ਉਹ ਹਰਕਤ ਪਠਾਨਪੁਰ ਦਾ ਪੂਰਾ ਸਮੁੱਚਾ ਜਿਹੜਾ ਉਹ ਇੱਕ ਸੰਦੇਸ਼ ਆ ਕਿ ਜਿਸ ਤਰ੍ਹਾਂ ਮੰਤਰੀ ਮੰਤਰੀ ਸਾਹਿਬ ਨੇ ਕਿਹਾ ਕਿ ਬੀਐਸਐਫ ਦੇ ਨਾਲ ਅਸੀਂ ਕਦੇ ਨਾ ਕੰਧਾ ਵੜਾ ਕੇ ਖੜੇ ਆ ਔਰ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਸਪੋਰਟ ਜਿਹੜੀ ਉਹ ਕਰਾਂਗੇ ਤੇ ਬਾਕੀ ਜਿਹੜੀ ਇਸ ਏਰੀਆ ਦੀਆਂ ਸਮੱਸਿਆਵਾਂ ਆਲਰੇਡੀ ਮਾਨਜੋਗ ਮੰਤਰੀ ਸਾਹਿਬ ਆ ਜਿਹੜੀ ਹੈਗੇ ਉਹਨਾਂ ਦਾ ਸਮੇਂ-ਸਮੇਂ ਤੇ ਨਿਵਾਰਨ ਕਰਦੇ ਆ ਰਹੇ ਆ ਔਰ ਅੱਗੇ ਵੀ ਜਿਹੜੇ ਮਾਨਜੋਗ ਮੰਤਰੀ ਸਾਹਿਬ ਨੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ ਆ ਤੇ ਬਾਕੀ ਇਹ ਕੋਆਰਡੀਨੇਸ਼ਨ ਮੀਟਿੰਗ ਸੀ ਬੈਟਰ ਕੋਆਰਡੀਨੇਸ਼ਨ ਲਈ ਚੰਗੇ ਭਵਿੱਖ ਲਈ ਔਰ ਚੰਗੀ ਤਰ੍ਹਾਂ ਜਿਹੜਾ ਹੈਗਾ ਟੱਕਰਾ ਕਰਦੇ ਸੇਖਾ ਕ੍ਰਿਟੀਕਲ ਸਬਾ ਚੱਲ ਰਿਹਾ ਹੈ ਕਾ ਅਲਰਟ ਹੈ ਜਿਲ੍ਹਾ ਪਠਾਨਕੋਟ ਵੀ ਹੈਗਾ ਕਿ ਕੁਝ ਨੇ ਜਿਹੜਾ ਪੂਰਾ ਸਾਧ ਦੇਖੋ ਸਾਡਾ ਰੋਜ਼ਮਰਗਾ ਦਾ ਕੰਮ ਹੈ ਹਰ ਰੋਜ਼ ਕੋ ਕਿ ਪਠਾਨਕੋਟ ਇੱਕ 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 ਤਾਂ ਹੁੰਦਾ ਨਾ ਕਿ ਅਸੀਂ ਕੋਈ ਸਾਡੇ ਵਾਸਤੇ ਚੈਲੰਜ ਆਵੇ ਫਿਰ ਤਿਆਰੀ ਕਰਨੀ ਆ ਸਾਡੀ ਤਾਂ ਸਦਾ ਹੀ ਤਿਆਰੀ ਹੈ ਅਸੀਂ ਹਰ ਵੇਲੇ ਤਿਆਰ ਆ ਔਰ ਬੀਐਸਐਫ ਤੇ ਅਸੀਂ ਪੰਜਾਬ ਪੁਲਿਸ ਨੂੰ ਅਲੱਗ-ਅਲੱਗ ਨਹੀਂ ਸਮਝਦੇ ਸਾਡਾ ਇੱਕ ਯੂਨਿਟ ਆ ਉਹ ਕਹੇ ਜੇ ਸਾਡੇ ਵਿੱਚ ਅਸਲੀ ਤਾਲਮਿਲ ਨਹੀਂ ਹੋਏਗਾ ਇੱਥੇ ਤਾਲਮਿਲ ਦੀ ਕੋਈ ਕਮੀ ਨਹੀਂ ਹੈ ਔਰ ਬਹੁਤ ਬਿਹਤਰ ਤਾਲਮਿਲ ਹੈ। ਕੋਈ ਅਜਿਹਾ ਸਮਾਨ ਨਹੀਂ ਹੁੰਦਾ ਦਿਨ ਵਿੱਚ ਕੋਈ ਅਜਿਹਾ ਮੈਂ ਸਮਝਦਾ ਕੋਈ ਪਲ ਨਹੀਂ ਹੁੰਦਾ ਜਦੋਂ ਅਸੀਂ ਆਪਸ ਵਿੱਚ ਗੱਲ ਕਰਕੇ ਉਹਨੂੰ ਹੋਰ ਬਿਹਤਰ ਨਹੀਂ ਕਰਦੇ। ਥੈਂਕ ਯੂ ਸਰ।